ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਬਈ? ਵਧੀਆ, ਅਸੀਂ ਵੀ ਵਧੀਆ। ਤੇ ਸਰਦੀਆਂ ਆ ਗਈਆਂ ਤੇ ਬਈ ਖੋਆ ਆਪਣਾ ਖਤਮ ਹੋ ਗਿਆ ਤੇ ਆਪਾਂ ਬਣਾਉਣ ਲੱਗੇ ਹਾਂ ਅੱਜ healthy ਪੰਜੀਰੀ, ਠੀਕ ਹੈ। ਪੰਜੀਰੀ ਤਾਂ ਵੈਸੇ ਹੀ healthy ਹੁੰਦੀ ਹੈ, ਵੈਸੇ ਆਪਾਂ ਘਰ ਹੀ ਬਣਾਉਂਦੇ ਹਾਂ ਸਾਰਾ ਸਮਾਨ ਤੇ ਅੱਜ ਬਣਾਉਣ ਲੱਗੇ ਹਾਂ healthy. ਤੇ ਇਹਦੇ ਵਿੱਚ ਆ ਹੈਗੀ ਆ ਕਿੱਕਰ ਦੀ ਗੂੰਦ ਪਾਈ ਆਪਾਂ ਨੇ ਇਹਦੇ ਵਿੱਚ ਤੇ ਸਫੈਦ ਮੁਸਲੀ, ਠੀਕ ਹੈ, ਚਾਰ ਤਰ੍ਹਾਂ ਦੇ ਮਗਜ਼ ਤੇ ਇੱਕ ਕਮਰਕਸ, ਨਾਰੀਅਲ, ਠੀਕ ਹੈ, ਅਤੇ ਸੂਜੀ, ਠੀਕ ਹੈ, ਤੇ ਬਾਕੀ ਇਲਾਇਚੀ ਐਂਡ ਆਪਾਂ ਇਹਦੇ ਵਿੱਚ ਲਿਆ ਦੋ ਕੇ ਜੀ ਦੇਸੀ ਘੀ, ਠੀਕ ਹੈ, ਤੇ ਥੋੜ੍ਹਾ ਜਿਹਾ ਆਪਾਂ ਆਟਾ ਵੀ ਐਡ ਕਰਾਂਗੇ ਤੇ ਬਾਕੀ ਆ ਮਖਾਣੇ ਲਏ ਆਗੇ, ਠੀਕ ਹੈ। ਡਰਾਈ ਫਰੂਟਸ ਦੇ ਵਿੱਚ ਤੁਸੀਂ ਕਾਜੂ, ਬਦਾਮ, ਦਾਖਾਂ ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਬਾਕੀ ਸਰਦੀਆਂ ਦੇ ਵਿੱਚ ਤਾਂ ਬਈ ਬਿਨਾਂ ਪੰਜੀਰੀ, ਖੋਆ, ਗਜਰੇਲੇ ਦੇ ਬਗੈਰ ਆਪਣੀ ਜ਼ਿੰਦਗੀ ਨਹੀਂ ਚੱਲਦੀ। ਲਓ ਕੜਾਹੀ ਆਪਾਂ ਸਾਫ਼ ਕਰ ਲੈਂਦੇ ਹਾਂ। ਕੜਾਹੀ ਦੇਖੋ ਜੰਗ ਵਗੈਰਾ ਲੱਗੀ ਪਈ ਸੀਗੀ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨ ਲੱਗੀ ਸੀ ਤੇ ਸਰਦਾਰ ਜੀ ਸਾਹਮਣੇ ਬੈਠੇ ਕੱਦੂਕਸ ਕਰ ਰਹੇ ਨੇ। ਕਾਹਦੇ ਲਈ? ਕੋਕੋਨਟ ਨੂੰ, ਠੀਕ ਹੈ। ਤੇ ਮਿੱਟੀ ਥੋੜ੍ਹੀ ਜਿਹੀ ਲਈ, ਰੇਤੇ ਨਾਲ ਚੰਗੀ ਤਰ੍ਹਾਂ ਰਗੜ ਰਗੜ ਕੇ ਆਪਾਂ ਨੇ ਕੜਾਹੀ ਸਾਫ਼ ਕੀਤੀ, ਠੀਕ ਹੈ। ਬਈ ਇਹਦੇ ਤੇ ਵੀ ਬਹੁਤ ਮਿਹਨਤ ਹੋਈ ਹੈ, ਦੇਖੋ ਸਾਫ਼ ਹੋ ਗਈ ਹੈ ਨਾ। ਕੋਈ ਵੀ ਚੀਜ਼ ਬਣਾਉਣੀ ਹੁੰਦੀ ਹੈ ਤੇ ਮਿਹਨਤ ਤਾਂ ਲੱਗਦੀ ਓ ਆ, ਠੀਕ ਹੈ। ਲਓ ਜੀ, ਕੜਾਹੀ ਹੋ ਗਈ ਆਪਣੀ ਸਾਫ਼ ਤੇ ਸਾਹਮਣੇ ਤੁਹਾਨੂੰ ਦਿਖਾਉਣੇ ਆ ਆਪਣੇ ਪਿਆਜ਼ ਲਾਏ ਹੋਏ ਸੀਗੇ ਤੇ ਵਧੀਆ ਚੱਲ ਪਏ ਆ, ਠੀਕ ਹੈ। ਤੇ ਮੇਰਾ ਚੁੱਲ੍ਹਾ ਜਿਹੜਾ ਬਣਾਇਆ ਹੋਇਆ ਹਰੇ ਭਰੇ ਦਰਖਤਾਂ ਦੇ ਵਿਚਾਲੇ ਆ, ਠੀਕ ਹੈ। ਤੇ ਮੈਂ ਹੁਣ ਇਹਨੂੰ ਸੌਂਫ ਨੂੰ ਗ੍ਰਾਈਂਡ ਕਰਨ ਲੱਗੀ ਸੀਗੀ। ਸੌਂਫ ਵੀ ਆਪਾਂ ਇਹਦੇ ਵਿੱਚ ਐਡ ਕਰਨੀ ਆ ਕਿਉਂਕਿ ਗਰਮ ਚੀਜ਼ਾਂ ਹੀ ਸਾਰੀਆਂ ਨਹੀਂ ਲੈਂਦੇ ਆਪਾਂ, ਬੈਲੈਂਸ ਬਣਾ ਕੇ ਹੀ ਚੱਲਦੇ ਆ, ਤਾਂਹੀਓ ਚੀਜ਼ ਸਹੀ ਰਹਿੰਦੀ ਆ, ਠੀਕ ਹੈ। ਨਾਲ ਲਓ ਆਪਾਂ ਡਰਾਈ ਫਰੂਟ ਲੈ ਲਏ ਤੇ ਕੋਕੋਨਟ ਹੋ ਗਿਆ ਸੀ ਆਪਣਾ ਕ੍ਰਸ਼, ਠੀਕ ਆ, ਕਰ ਲਿਆ ਸੀਗਾ। ਤੇ ਹੁਣ ਸੂਜੀ ਸਾਣ ਲੈਂਦੇ ਆ ਚੰਗੇ ਤਰੀਕੇ ਨਾਲ, ਠੀਕ ਹੈ। ਵੈਸੇ ਤਾਂ ਹੁੰਦਾ ਕੁਛ ਨਹੀਂ ਇਹਦੇ ਵਿੱਚ, ਫਿਰ ਵੀ ਇੱਕ ਵਹਿਮ ਜਿਹਾ ਹੁੰਦਾ ਵੀ ਚੰਗੀ ਤਰ੍ਹਾਂ ਹਰ ਇੱਕ ਚੀਜ਼ ਸਾਫ਼ ਹੋਵੇ ਨਾ, ਠੀਕ ਹੈ। ਤੇ ਆ ਮੈਂ ਆਟਾ ਵੀ ਛਾਣ ਲਿਆ ਇਹਦੇ ਵਿੱਚ, ਜਿੰਨੀ ਕੁ ਸੂਜੀ ਆ, ਸੂਜੀ ਆਪਾਂ ਜ਼ਿਆਦਾ ਲਈ ਆ, ਆਟਾ ਦਾ ਤੀਸਰਾ ਹਿੱਸਾ ਹੀ ਲਿਆ ਹੈਗਾ। ਦੋ ਕਿਲੋ ਦੇਸੀ ਘੀ ਦਾ ਬਣਾਉਣਾ ਆਪਾਂ ਨੇ ਪੰਜੀਰੀ।
ਹੂੰ।
ਸੌਂਫ ਗ੍ਰਾਈਂਡ ਕਰ ਲਈ।
ਤੇ ਕੜਾਹੀ ਹੋ ਗਈ ਗਰਮ, ਦੇਖੋ ਥੋੜ੍ਹਾ ਜਿਹਾ ਉੱਧਰ ਸੇਕ ਜ਼ਿਆਦਾ ਪੈ ਗਿਆ ਨਾ, ਥੋੜ੍ਹੀ ਜਿਹੀ ਕਾਲਸ ਲੱਗ ਗਈ
ਉਹ ਥੋੜੀ ਜਿਹੀ ਬਣਾਈ ਜਾਣਾ ਵਾਲੀ ਉਹ ਨਾ ਬਣਾਈ।
ਉਹ ਤਾਂ ਪਸੰਦ ਵੀ ਨਹੀਂ।
ਤੇ ਘਿਓ ਹੋ ਗਿਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਐਡ ਮਖਾਣੇ। ਬਾਕੀ ਤੁਸੀਂ ਨਾ ਜ਼ਿਆਦਾ ਦੇਸੀ ਘੀ ਨਾ ਐਡ ਕਰਿਓ, ਪਹਿਲਾਂ ਹੀ ਇਹਦੇ ਵਿੱਚ ਦੋ ਕੜਛੀਆਂ ਦੇਸੀ ਘੀ ਦੀਆਂ ਵਾਧੂ ਨੇ ਤੇ ਉਹਦੇ ਵਿੱਚ ਤੁਸੀਂ ਮਖਾਣੇ ਐਡ ਕਰ ਦਿਓ ਤੇ ਉਹਨਾਂ ਨੂੰ ਹਿਲਾਈ ਚੱਲਿਓ, ਨਹੀਂ ਕਿਉਂਕਿ ਜਿਹੜੇ ਮਖਾਣੇ ਹੁੰਦੇ ਨੇ ਘਿਓ ਬਹੁਤ ਜ਼ਿਆਦਾ ਚੂਸ ਲੈਂਦੇ ਨੇ ਤੇ ਤੁਹਾਡਾ ਅੱਧਾ ਕਿਲੋ ਘਿਓ ਦਾ ਇਹਨਾਂ ਨੇ ਖਾ ਲੈਣਾ, ਠੀਕ ਹੈ।
ਬਹੁਤ ਨੇ ਨਾ।
ਤੇ ਇਹ ਗੱਲ ਦਾ ਧਿਆਨ ਰੱਖਿਓ, ਫਿਰ ਜਦੋਂ ਇਹਨੂੰ ਗ੍ਰਾਈਂਡ ਕਰਦੇ ਆ ਤਾਂ ਫਿਰ ਦੇਸੀ ਘੀ ਬਹੁਤ ਜ਼ਿਆਦਾ ਨਿਕਲਦਾ ਉਹਦੇ ਵਿੱਚ, ਠੀਕ ਹੈ।
ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਚੱਲਾਂਗੇ। ਇਹਦੇ ਵਿੱਚ ਕੜਸੀ ਵਗੈਰਾ ਜੋ ਵੀ ਤੁਹਾਡੇ ਕੋਲ ਹੈਗਾ, ਖੁਰਚਣਾ, ਕੜਸੀ, ਠੀਕ ਹੈ। ਚੰਗੀ ਤਰ੍ਹਾਂ ਪਕਾ ਲਾਂਗੇ ਇਹਨਾਂ ਨੂੰ। ਵੈਸੇ ਤਾਂ ਇਹ ਇੱਦਾਂ ਵੀ ਐਡ ਹੋ ਜਾਂਦੇ ਗ੍ਰਾਈਂਡ ਕਰਨ ਤੋਂ ਬਾਅਦ, ਪਰ ਦੇਸੀ ਘਿਓ ਦੇ ਵਿੱਚ ਇਹਨੂੰ ਫਰਾਈ ਕਰਨ ਤੋਂ ਬਾਅਦ ਟੇਸਟ ਵੀ ਵਧੀਆ ਹੋ ਜਾਂਦਾ ਤੇ healthy ਤਾਂ ਇਹ ਹੁੰਦੇ ਹੀ ਹੁੰਦੇ ਨੇ, ਠੀਕ ਹੈ।
ਹੁੰਦੇ ਕੁਛ ਨਹੀਂ ਪੈ ਗਏ।
ਨਹੀਂ।
ਤੂੰ ਕਰ ਚੁੱਪ।
ਹਾਂਜੀ, ਆਹ ਦੇਖੋ ਤਾਂ ਸਹੀ, ਇਹਨਾਂ ਦਾ ਸਾਈਜ਼ ਘਟਣ ਲੱਗ ਗਿਆ। ਸਾਈਜ਼ ਜਦੋਂ ਸਾਈਜ਼ ਘਟਣ ਲੱਗ ਜਾਂਦਾ, ਇਹ ਹੋ ਜਾਂਦੇ ਆ, ਠੀਕ ਹੈ। ਘਿਓ ਵੀ ਬਹੁਤ ਪੀਂਦੇ ਹੁੰਦੇ ਆ।
ਘਿਓ ਬਚਿਆ ਕਿਹੜਾ ਵੀ? ਹਾਂ, ਅਸੀਂ ਆਟਾ ਭੁੰਨੀਏ।
ਉਹ ਤਾਂ ਮੈਂ ਤੁਹਾਨੂੰ ਦੱਸਤਾ ਨਹੀਂ ਆ, ਕੱਢਣਾ ਨਹੀਂ ਸੀ ਤੁਸੀਂ।
ਸੁੱਕੀ ਕੜਾਹੀ ਜੀ ਭੁੰਨ ਲਾ ਗੂੰਦ ਤਾਂ। ਹੁਣ ਘਿਓ ਦੀ ਕੀ ਕਸਰ ਰਹਿ ਗਈ?
ਉਹ ਚ ਉਹ ਕਰਦੀ ਆ ਮੈਂ।
ਚਮਚਾ ਪਾ ਲਈ ਬਸ, ਇੱਕ ਘਿਓ ਦਾ ਚਮਚਾ ਹੀ ਪਾਈ ਗੂੰਦ ਦੇ ਵਿੱਚ।
ਠੀਕ ਹੈ। ਤੜਕਣੀ ਇਹਦੇ ਵਿੱਚ।
ਜਾਂ ਜੀਰਾ ਲਿਆ, ਜੀਰਾ, ਜੀਰਾ ਕਿੱਥੇ ਆ?
ਆਹੋ, ਕੀ ਕਰਨਾ ਜੀਰਾ?
ਪਹਿਲਾਂ ਜੀਰਾ ਨਹੀਂ ਪੈਂਦਾ ਹੁੰਦਾ?
ਅੱਛਾ, ਬਸ ਹੁਣ ਇਹਦੇ ਵਿੱਚ ਜੀਰਾ ਜੂਰਾ ਕੀ ਪਾਉਣਾ? ਬਸ ਘਿਓ ਗਰਮ ਹੋ ਗਿਆ।
ਨਹੀਂ, ਪਹਿਲਾਂ ਪਹਿਲਾਂ ਜੀਰਾ ਹੀ ਪੈਂਦਾ ਹੁੰਦਾ।
ਹੁਣ ਮੈਂ ਤੁਹਾਡੇ ਨਾਲ ਆਹ ਪਵਾ ਜਾਨੀ ਇਹਦੇ ਵਿੱਚ ਆਟਾ ਤੇ ਸੂਜੀ, ਠੀਕ ਹੈ।
ਇੱਕ ਬਾਕੀ ਥੋੜਾ ਜਿਹਾ ਗੋਹਾ ਹੋਰ ਲਾ, ਭਰਮਾ ਜਿਹਾ ਕਰਕੇ। ਨਾ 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 ਆ ਬਾਬਾ ਦੇਖ।
ਦੱਸ ਦਿਓ।
ਪਾ ਦੇ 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 ਸਾਰਾ ਪਾ ਦੇ। ਹੋਰ ਲਿਆ।
ਆਟਾ।
ਸੂਜੀ ਚੱਕ ਲਿਆ।
ਹਾਂਜੀ, ਆਪਣੇ ਫੌਜੀ ਸਾਹਿਬ ਲੱਗੇ ਨੇ ਕੜਾਹੀ ਦੇ ਵਿੱਚ ਆਟਾ ਭੁੰਨਣ ਤੇ ਮੈਂ ਆਈ ਸੀ ਸ਼ੱਕਰ ਸਾਨਣ। ਤੁਹਾਨੂੰ ਆਪਣੀ ਹਰ ਇੱਕ ਕੋਈ ਵੀ ਡਿਸ਼ ਦੇ ਵਿੱਚ ਚੀਨੀ ਨਹੀਂ ਮਿਲੂਗੀ, ਠੀਕ ਹੈ। ਆਪਾਂ ਹਮੇਸ਼ਾ ਸ਼ੱਕਰ ਹੀ ਪਾਉਂਦੇ ਹਾਂ, ਘਰ ਦੀ ਸ਼ੱਕਰ ਆਪਣੀ ਬਣਵਾਈ ਹੋਈ ਹੈ। ਤੇ ਮੈਂ ਆ ਸੌਂਫ ਗ੍ਰਾਈਂਡ ਕੀਤੀ ਹੈ, ਠੀਕ ਹੈ। ਮਿੱਠੇ ਨਾਲ ਬਹੁਤ ਬਿਮਾਰੀਆਂ ਲੱਗਦੀਆਂ।
ਆ ਦਾ ਚਮਚਾ ਉਹ ਲਿਆ, ਅਸਗੰਧਾ ਵਿੱਚ ਹੀ ਪਾ ਦਾਂਗੇ।
ਵਿੱਚ ਐਡ ਕਰਦਾ।
ਠੀਕ ਹੈ।
ਸਫੈਦ ਮੂਸਲੀ ਵਗੈਰਾ ਉਹ ਸਾਰਾ ਕੁਝ ਥੱਲੇ ਉਤਾਰ ਕੇ ਪਾਉਣਾ।
ਉਹ ਹਾਂ, ਬਸ ਆ ਤਾਰ ਨੂੰ ਕੀ ਆ, ਬਸ ਇਹੀ ਲਾਉ- ਲਾਹੁਣ ਤੋਂ ਪਹਿਲਾਂ ਬਸ ਪਾ ਦਾਂਗੇ।
ਹੂੰ ਹੂੰ
ਉਹ ਬੁਆ ਕੇ ਘਰੇ ਜਾਣਾ।
ਨਹੀਂ ਜਾਣਾ।
ਨਹੀਂ, ਬਸ ਰਹਿਣ ਦੇ।
ਹਾਂਜੀ, ਬਦਾਮ ਆਪਾਂ ਗ੍ਰਾਈਂਡ ਕਰ ਲਏ ਸੀ ਤੇ ਹੁਣ ਮੈਂ ਕਾਜੂ ਗ੍ਰਾਈਂਡ ਕਰਨ ਲੱਗੀ ਸੀਗੀ, ਠੀਕ ਹੈ।
ਨਹੀਂ। ਹਾਂਜੀ।
ਡਰਾਈ ਫਰੂਟਸ ਆਪਾਂ ਗ੍ਰਾਈਂਡ ਕਰਕੇ ਐਡ ਕਰਾਂਗੇ ਇਹਦੇ ਵਿੱਚ, ਠੀਕ ਹੈ। ਤੇ ਬਾਕੀ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਖਾਣੇ। ਕੱਪ ਦੇ ਵਿੱਚ ਮਖਾਣੇ ਆਪਣੇ, ਠੀਕ ਹੈ, ਠੰਡੇ ਹੋ ਗਏ ਸੀਗੇ। ਤੇ ਦੇਖਿਓ ਹੁਣ ਇਹਨਾਂ ਦਾ ਘਿਓ ਕਿੰਨਾ ਨਿਕਲੂਗਾ ਇਹਦੇ ਵਿੱਚੋਂ, ਦੇਖੋ ਬਿਲਕੁਲ। ਹੁਣ ਆਪਾਂ ਨੇ ਗੂੰਦ ਫਰਾਈ ਕਰ ਲਈ ਦੇਸੀ ਘੀ ਦੇ ਵਿੱਚ।
ਤੇਜ਼ ਹੋ ਕੇ ਵਿੱਚ ਪਾਇਆ ਕਾਜੂ, ਬਦਾਮ, ਦਾਖਾਂ, ਕੈਲਸ਼ੀਅਮ, ਮੈਗਨੀਸ਼ੀਅਮ ਭਰਪੂਰ ਮਾਤਰਾ ਦੇ ਵਿੱਚ, ਹੱਡੀਆਂ ਹੁੱਡੀਆਂ, ਖੂਨ ਖਾਨ ਦੀ ਕਮੀ।
ਇਹ ਜਿਹੜਾ ਮਤਲਬ ਖੁਰਚਣਾ ਵੀ ਚੱਕ ਲਿਆਉਂਦਾ ਉਹਨਾਂ ਨੇ।
ਰਿਵਿਊ ਦਓ ਬਈ ਪੰਜੀਰੀ ਦਾ, ਕਿੱਦਾਂ ਦੀ ਬਣੀ ਹੈ ਜੀ?
ਪੰਜੀਰੀ ਬਹੁਤ ਵਧੀਆ ਬਣੀ ਆ।
ਕਿੱਦਾਂ ਬਣੀ ਹੈ ਵੀਰ ਜੀ?
ਪੰਜੀਰੀ ਬਹੁਤ ਵਧੀਆ ਭਾਈ। ਅਸ਼ਵਗੰਧਾ ਜਿਹੜੀ ਪਾਈ ਆ, ਥੋੜਾ ਜਿਹਾ ਕੜੱਤਣ ਚ ਆ ਗਿਆ ਕੰਮ।
ਨਹੀਂ ਠੀਕ ਆ, ਇੰਨੀ ਕੁ ਹੁੰਦੀ ਦਵਾਈ ਵਾਂਗੂ ਆਇਆ ਇਹ ਦਵਾਈ ਹੈ ਇੱਕ, ਠੀਕ ਆ। ਕਮਰਕਸ
ਹਾਂ, ਫਿਰ ਉਹ ਤਾਂ ਗ੍ਰਾਈਂਡ ਕਰਨ ਵਾਲੀ ਸੀ।
ਹੂੰ ਸਾਡੇ ਹਲਵਾਈ ਸਾਹਿਬ ਆ ਜਿਹੜੇ ਸਾਬਕਾ ਫੌਜੀ ਆ, ਇਹ ਪਹਿਲਾਂ
ਜਾਂ ਹੁਣ ਦਾਖਾਂ ਐਡ।
ਸਭ ਕਾ ਫੌਜੀ
ਦੇਸ਼ ਦੀ ਸੇਵਾ ਕਰਦੇ ਆ, ਹੁਣ ਲੋਕਾਂ ਨੂੰ ਪੰਜੀਰੀ ਰਲਾ ਰਲਾ ਦਿੰਦੇ ਆ। ਜਿਹਨੇ ਕਿਸੇ ਨੇ ਪੰਜੀਰੀ ਰਲਾਉਣੀ ਆ, ਹਜ਼ਾਰ
ਅੱਛਾ, ਉਹ ਰਲਾ ਦੂੰ। ਦਾਖਾਂ ਪਾ ਦੋ ਵਿੱਚ,
ਹੈ।
ਰੁਪਈਏ 'ਚ ਪੂਰੀ ਪੰਜੀਰੀ ਰਲਾ ਦਿੰਦੇ ਆ, ਇੱਕ ਹਜ਼ਾਰ ਰੁਪਈਆ ਲੈਂਦੇ ਆ।
ਦਾਖਾਂ ਪਾ ਦੋ।
ਦਾਖਾਂ ਹੁਣ ਕੀ ਕਰਨਗੇ ਇਹ ਚ?
ਕਰਨਾ ਕੀ ਆ, ਦਾਖਾਂ ਨੇ ਏਦਾਂ ਹੀ ਪਾਉਂਦੇ ਹੁੰਦੇ ਨੇ।
ਇਦਾਂ ਹੀ
ਇੱਕ ਹਜ਼ਾਰ ਹੀ ਆ ਨਾ,
ਹਾਂ ਹਾਂ।
ਪਾਉਂਦੇ ਦਾਖਾਂ, ਠੀਕ ਆ। ਤੇ ਇੱਕ ਦਾਖਾਂ ਦਾਖਾਂ ਹੂੰ
ਇੱਕ ਹਜ਼ਾਰ ਰੁਪਈਆ। ਆਹ ਦਾਖਾਂ ਛੱਡਤੀਆਂ ਜੀ, ਇੱਕ ਹਜ਼ਾਰ ਰੁਪਈਆ ਪੂਰਾ ਇੱਕ ਸਿਲੰਡਰ ਲੱਗਦਾ। ਤੁਸੀਂ ਦੇਖ ਸਕਦੇ ਹੋ, ਫੇਰ ਪੰਜੀਰੀ ਵਧੀਆ ਬਣ ਜਾਂਦੀ ਹੈ।
ਅਗਲਾ ਕੋ ਦਿਨ ਦੋ ਚਾਰ ਕਹਿ ਦੇ ਸੌ ਸਿਲੰਡਰ ਚੱਕੀ ਆਵਾਂਗੇ, ਨਾਲੇ ਸਿਲੰਡਰ ਲਈ ਆਵਾਂ, ਸਿਲੰਡਰ ਲੈ ਜੀ ਭਾਈ ਆਪਦਾ।
ਮੈਂ ਸਾਰੇ ਰਲਾਈ ਆ, ਹੁਣ ਮੈਂ ਸਿਲੰਡਰ ਵੀ ਲੈ ਕੇ ਜਾਣਾ ਆਪਦਾ, ਅਤੇ ਬਾਕੀ ਸਾਰੀ ਦਵਾਈ ਆ ਰਲਾ ਚੁੱਕੀ।
ਦਵਾਈ ਆ ਇਹ ਇਹ ਚਮਚਾ ਚਮਚਾ ਖਾਣੀ ਆ ਸਵੇਰੇ ਸ਼ਾਮ ਦੁੱਧ ਨਾਲ।
ਓਕੇ।
ਜੇ ਖਾ ਲਈ ਦੋ ਚਮਚੇ ਤਾਂ ਫਿਰ ਇੱਧਰਲਾ ਵੱਡੇ ਘਰ 'ਚ ਬੈਠਾ ਰਹੂ ਬੰਦਾ।
ਹਾਂ, ਨਹੀਂ, ਇਹਦੇ ਬਾਰੇ ਨਹੀਂ ਆਪਾਂ ਨੂੰ ਦੱਸਣਾ। ਜਿਹੜੇ ਬੰਦੇ ਨੂੰ ਕਬਜ਼ ਆ, ਉਹ ਦੋ ਚਮਚੇ ਖਾ ਸਕਦਾ ਹੈ, ਕਹਿਣਾ। ਨੈਗੇਟਿਵ ਗੱਲ ਨਹੀਂ ਕਰਨੀ, ਪੋਜ਼ੀਟਿਵ ਹੀ ਗੱਲ ਕਰਨੀ ਹੈ ਬੰਦੇ ਦੀ। ਬਣ ਗਈ ਸਾਡੀ ਪੰਜੀਰੀ, ਧਨੀਆ ਪਾ ਦਿਓ ਇਹਦੇ 'ਚ ਹੁਣ।
ਜੀਰਾ ਨਹੀਂ ਪਾਇਆ ਹੈਗਾ, ਜੀਰਾ ਰਹਿ ਗਿਆ। ਲੱਜਾ ਜੀਰਾ ਲੈ ਕੇ ਆ।
ਮੇਥੇ ਪਾਉਣੇ ਸੀ,
ਜੀਰਾ ਵੀ ਪੈਂਦਾ ਇਹ 'ਚ?
ਹਾਂ
ਉਹ ਰਹਿਣ ਦੇ ਭਰਾਵਾ।
ਮੇਥੇ ਪਾਉਣੇ ਸੀ, ਮੇਥੇ ਪਾਉਣੇ ਸੀ, ਸੁੱਕੇ ਮੇਥੇ ਪਾਉਣੇ।
ਮੇਥੇ ਨਹੀਂ, ਗਰਮੈਸ਼
ਹਾਂ, ਮੇਥਿਆਂ ਦਾ ਹੁੰਦਾ ਸ਼ੂਗਰ ਤੋਂ।
ਕਾਲੀ ਮਿਰਚ ਪਾਉਣੀ ਸੀ।
ਗਰਮ ਚੀਜ਼ਾਂ ਦਾ ਬਹੁਤ ਬਿਲਕੁਲ ਪੈ ਪਤੀ ਹੈਗੀ।
ਸੋ ਹਾਂ, ਕਾਲੀ ਮਿਰਚ ਵੀ
ਹਾਂਜੀ,
ਬਿਲਕੁਲ ਹੋ ਗਈ, ਕਾਲੀ ਮਿਰਚ ਹੋ ਗਈ। ਕਾਲੀ ਮਿਰਚ ਦਾ,
ਜਿਹੜਾ ਕੁਛ ਲੈ ਕੇ ਆਏ ਸੀ ਸਾਰਾ ਕੁਛ ਪਾਤਾ।
ਕਾਲੀ ਮਿਰਚ ਪਾਊਡਰ
ਕਾਲੀ ਮਿਰਚ,
ਹਾਂਜੀ, ਥੋੜਾ ਜਿਹਾ ਪਾ ਦਿੰਨੇ ਆ ਨਾ।
ਲਿਆ ਹੈਗਾ? ਹਾਂ ਲਿਆ ਕਾਲੀ ਮਿਰਚ,
ਕਾਲੀ ਮਿਰਚ ਤਾਂ ਭਾਈ ਬਹੁਤ ਜ਼ਰੂਰੀ ਆ।
ਹਾਂਜੀ
ਲਿਆ ਕਾਲੀ ਮਿਰਚ ਲਿਆ।
ਬੈ ਤੋਂ ਨਹੀਂ ਤਾਂ ਬੈ ਕਰੂਗੀ ਤੁਹਾਨੂੰ।
ਨਹੀਂ ਪਾਊਡਰ ਨਾ ਲੈ ਕੇ ਆਈ, ਗ੍ਰਾਈਂਡ ਕੀਤੀ ਹੈਗੀ ਹੈ ਨਾ, ਲਿਆ।
ਹਾਂਜੀ, ਗ੍ਰਾਈਂਡ ਕੀਤੀ ਹੋਈ ਹੈ ਕਿ ਉਹਦੇ ਵਿੱਚ ਹੀ ਮਿਕਸ ਆ ਗਿਆ, ਉਹ ਲੈ ਕੇ ਆਈ।
ਹਾਂ
ਇੱਕ ਚਮਚਾ ਹੀ ਲੈ ਕੇ ਆਊਂ ਥੋੜਾ ਜਿਹਾ।
ਇੱਕ ਦੋ ਚਮਚੇ ਤਾਂ ਲਿਆਈ, ਇੱਕ ਚਮਚੇ ਨਾਲ ਕੀ ਪਤਾ ਲੱਗੂ ਇਹਨੂੰ ਵਿਚਾਰੀ ਨੂੰ?
ਲੈ ਬਸ
ਥੋੜਾ ਜਿਹਾ ਤਾਂ ਪਤਾ ਲੱਗਿਆ ਅਗਲੇ ਨੂੰ, ਖਾਣ ਵਾਲੇ ਨੂੰ ਮਿਰਚਾਂ ਲੱਗਣਗੀਆਂ।
ਸਹੀ ਗੱਲ ਆ, ਪਤਾ ਲੱਗੇ। ਰਲਾਉੜ
ਇਹ ਰਲ ਗਈ ਪੰਜੀਰੀ।
ਪੰਜੀਰੀ। ਆਹ ਲਓ ਜੀ, ਅਸੀਂ ਸੁੱਟਤੀਆਂ ਹੁਣ ਕਾਲੀਆਂ ਮਿਰਚਾਂ।
ਭਰ ਕੇ ਚਮਚਾ, ਭਰ ਕੇ ਚਮਚਾ ਪਾ ਵਿੱਚ
ਬਸ ਵਾਧੂ ਆ।
ਕਾਲੀਆਂ ਮਿਰਚਾਂ ਆਹ ਚੱਕੋ ਜੀ ਕਾਲੀ ਮਿਰਚ।
ਪਾ ਦਿੱਤਾ ਚਮਚਾ ਹੋਰ ਆ, ਕੁਛ ਨਹੀਂ ਹੁੰਦਾ।
ਨਾ ਨਾ ਨਾ, ਵਾਧੂ ਆ।
ਕਾਲੀ ਮਿਰਚ ਤਾਂ ਇੰਨੀ ਕੀ ਬਹੁਤ ਹੁੰਦੀ ਆ ਫਿਰ, ਨਹੀਂ ਤਾਂ ਉਹਦੇ ਗਲ 'ਚ ਚਲੀ ਜਾਣੀ ਹੈ।
ਲੈ ਫਿਰ ਬੱਚੇ ਕਿਵੇਂ ਖਾਣਗੇ?
ਬੱਚੇ ਚਮਚਾ ਨਾਲ
ਲਿਆ,
ਲਓ ਜੀ, ਹੁਣ ਬਣ ਗਈ ਆਪਣੀ ਉਹ ਪੰਜੀਰੀ।
ਹੁਣ ਆਪਾਂ ਗਰਮ ਗਰਮ ਦੁੱਧ ਬਣਾਉਣੇ ਆ, ਫਿਰ ਦੁੱਧ ਨਾਲ ਖਾਵਾਂਗੇ।
ਜਵਾਕਾਂ ਨੂੰ ਮਾਰੋ ਆਵਾਜ਼ ਕਿ ਆ ਜਾਓ ਵੀ।
ਤੂੰ ਦੁੱਧ ਬਣਾਈ, ਅਸੀਂ ਦੁੱਧ ਲਿਆਉਣੇ ਉਹਨਾਂ ਟਾਈਮ 'ਚ,
ਠੀਕ।
ਠੀਕ ਹੈ। ਪੀਪੇ 'ਚ ਪਾ ਲੈ ਇਹਨੂੰ, ਮੈਂ ਕਹਿਣਾ ਆ ਪੀਪੇ 'ਚ।
ਆਹੋ।
ਆਪਾਂ ਬਾਈ ਤੇਰਾ ਪੇ।
ਲਓ ਜੀ, ਪੰਜੀਰੀ ਆਪਣੀ ਬਣ ਗਈ ਸੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਕਿਉਂਕਿ ਗਰਮ ਆ, ਢੱਕ ਕੇ ਇਹਨੂੰ ਕੱਪੜੇ ਨਾਲ ਹੀ ਰੱਖਾਂਗੇ। ਤੇ ਮੇਰੇ ਕਿਚਨ 'ਚ ਬਹੁਤ ਪੈ ਗਿਆ ਸੀਗਾ ਖਲਾਰਾ ਤੇ ਹੁਣ ਉਹਨੂੰ ਸਮੇਟਦੇ ਆ। ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਲਿਖਿਓ। ਬਾਕੀ ਤੁਸੀਂ ਵੀ ਪੰਜੀਰੀ ਖਾਣਾ ਚਾਹੁੰਦੇ ਹੋ ਇਦਾਂ ਦੀ ਤਾਂ ਤਾਂ ਫਿਰ ਆਪਣਾ ਆਰਡਰ ਬੁੱਕ ਜ਼ਰੂਰ ਕਰਾਇਓ ਜੀ। ਤੇ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ।
ਪੰਜੀਰੀ ਆਪਣੀ ਬਹੁਤ ਟੇਸਟੀ ਬਣ ਗਈ, ਬਟ ਮੈਂ ਹਜੇ ਟੇਸਟ ਨਹੀਂ ਕੀਤੀ।
ਠੀਕ ਹੈ, ਧੰਨਵਾਦ ਜੀ।